ਇੱਕ ਪੰਜਾਬੀ ਨੌਜਵਾਨ ਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ ਹੈ। ਦਰਅਸਲ ਨੌਜਵਾਨ 1.5 ਸਾਲ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਗਿਆ ਸੀ, ਜਿੱਥੇ ਉਹ ਰਹਿ ਰਿਹਾ ਸੀਗਾ ਤੇ ਅਚਾਨਕ ਭੇਤ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋਈ ਹੈ। ਮੌਤ ਦੇ ਕਾਰਨਾਂ ਦਾ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਪਾਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀਏ ਕਿ ਘਟਨਾ NAWAN SHAHR ਦੇ ਰਹਿਣ ਵਾਲੇ ਨੌਜਵਾਨ ਦੇ ਨਾਲ ਵਾਪਰੀ ਹੈ, ਜੋ ਕਿ ਤਕਰੀਬਨ 1.5 ਕੁ ਸਾਲ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸੁਨਹਿਰੀ ਭਵਿੱਖ ਦੇ ਲਈ ਗਿਆ ਸੀਗਾ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਅਚਾਨਕ ਉਸ ਦੀ ਸਿਹਤ ਵਿਗੜਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕੀ ਕਾਰਨ ਰਹੇ, ਕਿਹਨਾਂ ਕਾਰਨਾਂ ਕਾਰਨ ਉਹ ਬਿਮਾਰ ਹੁੰਦਾ ਹੈ ਜਾਂ ਫਿਰ ਉਸਨੂੰ ਕੀ ਘਟਨਾ ਵਾਪਰੀ ਕਿ ਉਸ ਦੀ ਮੌਤ ਹੋਈ ਹੈ। ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਕੋਲ ਜਦੋਂ ਇਹ ਮੰਦਭਾਗੀ ਖਬਰ ਪਹੁੰਚੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਜਲਦ ਤੋਂ ਜਲਦ ਵਾਪਸ ਭਾਰਤ ਲਿਆਂਦੀ ਜਾਵੇ, ਤਾਂ ਕਿ ਉਹਨਾਂ ਦੇ ਵੱਲੋਂ ਆਪਣੇ ਪੁੱਤਰ ਦੇ ਅੰਤਿਮ ਦਰਸ਼ਨ ਕੀਤੇ ਜਾ ਸਕਣ ਤੇ ਉਸ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾ ਸਕਣ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ।
ਫਿਲਹਾਲ ਤਾਂ ਭਾਜੀ ਜਿਹੜੀ ਉੱਧਰਲੀ ਜਿਹੜੀ ਕਾਰਵਾਈ ਆ ਉਹ ਉਹਦੇ ਉਸੇ ਪ੍ਰੋਸੈਸ ਦੇ ਹਿਸਾਬ ਨਾਲ ਆ। ਅਤੇ ਉਹਨਾਂ ਨੇ ਦੱਸਿਆ, ਮੈਂ ਹੁਣੇ ਭਾਜੀ ਨਾਲ ਗੱਲ ਕਰਕੇ ਹਟਿਆ ਬਾਹਰ ਕੈਨੇਡਾ ਵਿੱਚ ਪਿੰਦੀ ਭਾਜੀ ਨਾਲ, ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ 6 ਵੀਕ ਦਾ ਟਾਈਮ ਦਿੱਤਾ ਜਿਹੜਾ ਜਦ ਤੇ ਡਾਕੂਮੈਂਟ ਜਿਹੜੇ ਉਹਨਾਂ ਦੇ ਰੈਡੀ ਹੋ ਜਾਣੇ ਆ ਪਹਿਲਾਂ ਪਹਿਲਾਂ, ਅਤੇ 6 ਵੀਕ ਫੇਰ ਵੀ ਲਗਭਗ ਲੱਗ ਸਕਦੇ ਆ, ਹੋ ਸਕਦਾ ਪਹਿਲਾਂ ਵੀ ਹੋ ਜਾਵੇ।
ਜੀ।
ਹਾਂਜੀ।
ਉਹ ਵੀ ਜਿਵੇਂ ਕਿ ਅਮਰੀਕਾ ਦੇ ਵਿੱਚ ਪੱਕਾ ਹੋ ਗਿਆ ਸੀ ਜਾਂ ਕਿੱਦਾਂ ਕਿੱਦਾਂ
ਨਹੀਂ ਭਾਜੀ, ਹਜੇ ਤਾਂ ਥੋੜ੍ਹੇ ਚਿਰ ਹੀ ਹੋਇਆ ਸੀ ਉਹਨਾਂ ਨੂੰ ਗਏ ਨੂੰ।
ਓਕੇ।
ਹਾਂਜੀ, ਵਰਕ ਪਰਮਿਟ ਜਿੱਦਾਂ ਉੱਥੇ ਜਾ ਕੇ ਉਹਨਾਂ ਨੇ ਕੀਤਾ ਸੀਗਾ ਅਪਲਾਈ। ਹਾਂਜੀ।
ਤੇ ਕੰਮ ਕਾਹਦਾ ਕਰਦਾ ਸੀ ਉੱਥੇ ਜੀ ਉਹ?
ਅਤੇ ਕੰਮ ਪਹਿਲਾਂ ਤਾਂ ਜਿਹੜਾ ਵੀ ਹੱਥ ਆਉਂਦਾ ਬੰਦਾ ਕਰਦਾ ਹੀ ਹੈ ਜਦ ਤੱਕ ਸੈੱਟ ਨਹੀਂ ਹੁੰਦਾ।
ਜੀ ਜੀ।
ਅਤੇ ਹੁਣ ਵੈਸੇ ਲਾਇਸੈਂਸ ਦੀ ਜਿਹੜਾ ਕਰਦੇ ਸੀਗੇ, ਲਾਇਸੈਂਸ ਬਣਾ ਰਹੇ ਸੀਗੇ।
ਜੀ।
ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਉਹਨਾਂ ਨਾਲ ਜੀ?
ਮੇਰੀ ਤਾਂ ਗੱਲਬਾਤ ਹੋਈ ਨੂੰ ਭਾਜੀ ਦੋਨਾਂ ਭਰਾਵਾਂ ਨਾਲ ਇਕੱਠਿਆਂ ਨਾਲ ਹੋਈ ਸੀਗੀ, ਅਤੇ ਜਾਂ ਮੈਂ ਅੱਜ ਕੀਤਾ ਭਾਜੀ ਨੂੰ ਫੋਨ, ਪਿੰਦੀ ਭਾਜੀ ਦੇ ਨਾਲ ਅਤੇ ਤੀਰਥ ਦੇ ਨਾਲ ਕੋਈ 10-12 ਦਿਨ ਪਹਿਲਾਂ ਹੋਈ ਸੀ ਗੱਲ।
ਜੀ। ਓਕੇ।
ਹਾਂਜੀ, ਉਦੋਂ ਕਹਿੰਦਾ ਕੋਈ ਗੱਲ ਨਹੀਂ ਵੀਰੇ, ਆਪਾਂ ਠੀਕ ਠਾਕ ਆ, ਵਧੀਆ, ਕਹਿੰਦਾ ਕੋਈ ਗੱਲ ਨਹੀਂ, ਸੈੱਟ ਹੋ ਜਾਣਾ ਆ ਹੁਣ, ਕਹਿੰਦਾ ਆਪਣੀ ਜਿਹੜਾ ਆ ਟ੍ਰੇਨ ਆ, ਕਹਿੰਦਾ ਪਟਰੀ 'ਤੇ ਚੜ੍ਹ ਜਾਣੀ ਆ। ਜਦੋਂ ਇਹ ਹੱਸਦੇ ਸੀਗੇ ਅਤੇ ਕਹਿੰਦਾ ਬਈ ਠੀਕ ਆ ਭਾਜੀ, ਕਹਿੰਦਾ ਵਧੀਆ ਯਾਰ।
ਤੇ ਕੋਈ ਐਕਸੀਡੈਂਟ ਵਾਲੀ ਵੀ ਗੱਲ ਦੱਸਦੇ ਸੀ ਕਿ ਪਹਿਲਾਂ ਕੋਈ ਐਕਸੀਡੈਂਟ ਹੋਇਆ ਸੀ?
ਬਾਹਰ?
ਹਾਂਜੀ।
ਹਾਂਜੀ, ਉੱਥੇ ਤਾਂ ਕੋਈ ਇਹਨਾਂ ਦੇ ਸੱਟ ਸੁੱਟ ਲੱਗ ਗਈ ਸੀਗੀ ਅਤੇ ਠੀਕ ਸੀ। ਮੈਂ ਉਸੇ ਮਸਲੇ 'ਚ ਫੋਨ ਕੀਤਾ ਸੀ, ਉਸੇ ਗੱਲਬਾਤ 'ਚ, ਕਿਉਂਕਿ ਪਿੰਦੀ ਭਾਜੀ ਨਾਲ ਪਹਿਲਾਂ ਗੱਲ ਚੱਲਦੀ ਸੀ, ਕਹਿੰਦਾ ਇੱਦਾਂ ਕਰਕੇ ਯਾਰ, ਕਹਿੰਦਾ ਉਹਦੇ ਸੱਟ ਲੱਗ ਗਈ ਅਤੇ ਦਾਖਲ ਰਿਹਾ ਇੱਕ ਦੋ ਦਿਨ, ਕਹਿੰਦਾ ਹੁਣ ਠੀਕ ਆ।
ਜੀ। ਹੂੰ। ਅੱਛਾ, ਠੀਕ ਸੀ ਉਸ ਤੋਂ ਬਾਅਦ ਠੀਕ ਸੀ ਪ੍ਰੋਪਰ ਠੀਕ ਸੀ।
ਹਾਂਜੀ ਬਿਲਕੁਲ, ਉਹ ਤਾਂ ਦੁਬਾਰਾ ਲੱਗ ਗਿਆ ਸੀ ਕੰਮ ਕੁੰਮ 'ਤੇ ਆਪਣਾ ਜਾਣ। ਅਤੇ ਇਹ ਤਾਂ ਪਤਾ ਨਹੀਂ ਲੱਗਾ, ਮੈਂ ਤਾਂ ਸਵੇਰੇ ਮਾਤਾ ਹੁਣੀ ਦੱਸਿਆ ਮੈਨੂੰ 9-10 ਵਜੇ ਵੀ ਇੱਦਾਂ ਗੱਲ ਹੋਈ ਆ, ਅਤੇ ਬਸ ਯਕੀਨ ਹੀ ਨਹੀਂ ਆ ਰਿਹਾ ਭਾਜੀ।
ਜੀ।